ਅੱਜ ਮਾਣੂੰਕੇ ਗਿੱਲ ਖੇਤਾਂ 'ਚ ਖੜ੍ਹੇ ਹਾਂ ਅਸੀਂ ਮੋਟਰਾਂ ਤੇ, 15 ਮੋਟਰਾਂ ਤਕਰੀਬਨ, ਜਿਹੜਾ ਰਾਤ 16 ਤਰੀਕ ਨੂੰ ਨਸ਼ੇੜੀਆਂ ਨੇ ਨਾ ਕੋਈ ਗ੍ਰਿਪ ਛੱਡਿਆ ਤੇ ਨਾ ਤਾਰ ਛੱਡੀ ਹੈ।
ਸਟਾਰਟਰ ਵੀ ਲੈ ਗਏ।
ਸਟਾਰਟਰ ਸਭ ਕੁਝ ਲੈ ਗਏ 15 ਮੋਟਰਾਂ ਦਾ। ਲੋਕ ਬਹੁਤ ਜ਼ਿਆਦਾ ਦੁਖੀ ਹੈ। ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਕੋਈ ਵਧੀਆ ਕਾਨੂੰਨ ਬਣਾਇਆ ਜਾਵੇ, ਜਿਹੜੇ ਘੱਟੋ ਘੱਟ 10 ਸਾਲ ਇਹ ਗੰਦ ਬੰਦੇ ਜਿਹੜੇ ਜ਼ਿਮੀਂਦਾਰਾਂ ਨੂੰ ਤੰਗ ਕਰਦੇ ਆ, ਇਹ ਬਾਹਰ ਨਾ ਆਉਣ। ਤੇ ਲੋਕ ਬਹੁਤ ਜ਼ਿਆਦਾ ਦੁਖੀ ਆ। ਠੇਕਾ ਬਹੁਤ ਮਹਿੰਗਾ, 70-70, 80-80 ਹਜ਼ਾਰ ਨੂੰ ਮਾਮਲੇ ਤੇ ਲਈਆਂ ਤੇ ਰਾਤ ਨੂੰ ਮੈਨੂੰ ਪਤਾ ਵੀ ਸਟਾਰਟਰ ਤੇ ਤਾਰਾਂ ਲੋਕਾਂ ਨੂੰ ਜਦੋਂ ਮੋਟਰ ਚਲਾਉਣੀ ਉਦੋਂ ਲਿਆਉਣੇ ਪੈਣੇ, ਆਹ ਹਾਲਾਤ ਹੋਏ ਪਏ ਆ। ਡੇਲੀ ਦਾ ਕੰਮ ਆ ਮਾਣੂੰਕੇ ਗਿੱਲ, 15-15 ਮੋਟਰਾਂ ਤੋਂ ਤਾਰਾਂ ਲੈ ਜਾਂਦੇ ਆ, ਗ੍ਰਿਪ ਕੁਛ ਨਹੀਂ ਛੱਡਦੇ ਖੇਤੀ। ਬਹੁਤ ਦੁਖੀ ਆ ਅਸੀਂ। ਸਰਕਾਰ ਤੋਂ ਮੰਗ ਕਰਦੇ ਆ ਵੀ ਕੋਈ ਇਹੋ ਜਿਹਾ ਕਾਨੂੰਨ ਬਣਾਇਆ ਜਾਵੇ, ਇਹਨਾਂ ਨੂੰ ਜਿਹੜੇ ਚੋਰ ਆ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਜਿਹੜੇ ਕਬਾੜੀਏ ਇਹਨਾਂ ਤੋਂ ਸਮਾਨ ਲੈਂਦੇ ਆ ਉਹਨਾਂ ਨੂੰ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਫੇਰ ਇਹ ਜਾ ਕੇ ਚੋਰੀਆਂ ਰੁਕਣੀਆਂ, ਨਹੀਂ ਲੋਕਾਂ ਦਾ ਬੁਰਾ ਹਾਲ ਹੈ। ਜੇ ਲੋਕਾਂ ਨੇ ਫੜ ਕੇ ਇਹਨਾਂ ਨੂੰ ਕੁੱਟਦੇ ਮਾਰਦੇ ਆ ਤੇ ਫਿਰ ਪੁਲਿਸ ਜ਼ਿਮੀਂਦਾਰਾਂ ਤੇ ਪਰਚੇ ਕਰਦੀ ਹੈ।
ਇਹਨਾਂ ਨੂੰ ਕੁਝ ਨਹੀਂ ਕਹਿੰਦੀ।
ਇਹਨਾਂ ਨੂੰ ਕੁਝ ਨਹੀਂ ਕਹਿੰਦੇ।
ਇੱਕ ਮੋਟਰ ਦਾ 8 ਤੋਂ 10 ਹਜ਼ਾਰ ਤੱਕ ਨੁਕਸਾਨ ਆ, ਸਟਾਰਟਰ ਦਾ ਤੇ ਤਾਰ ਦਾ, ਸਾਰੀ ਚੀਜ਼ਾਂ 8 ਤੋਂ 10 ਹਜ਼ਾਰ ਤੱਕ ਨੁਕਸਾਨ ਆ, ਬਾਕੀ ਜਿਹੜਾ ਤਖਤੇ ਤੁਖਤੇ ਭੰਨ ਕੇ ਨੁਕਸਾਨ।
ਕੰਧਾਂ ਭੰਨ ਕੇ
ਸਾਡੇ ਪਿੰਡ ਦੀ ਸੱਤਵੀਂ ਚੋਰੀ ਹੈ।
ਉਹ ਵਾਧੂ ਕਰ ਗਏ।
ਇਹ ਸੱਤਵੀਂ ਅੱਠਵੀਂ ਚੋਰੀ ਆ, ਦੂਜੇ ਤੀਜੇ ਦਿਨ ਦਾ ਹੀ ਕੰਮ ਹੈ। ਤੇ ਕੋਈ ਚੰਗਾ ਕਾਨੂੰਨ ਬਣਿਆ ਹੋਵੇ, ਇਹੋ ਜਿਹੇ ਜਿਹੜੇ ਗੰਦ ਬੰਦੇ ਆ ਲੋਕਾਂ ਨੂੰ ਨਜਾਇਜ਼ ਤੰਗ ਕਰਦੇ ਆ, ਇਹ ਜੇਲ੍ਹਾਂ 'ਚ ਸਿੱਟੇ ਜਾਣ ਤਾਂ ਲੋਕ ਸੁਖੀ ਰਹਿਣ।
ਪਹਿਲਾਂ ਰੌਕਾ ਰਾਹ ਤੇ
ਬਾਹਰਲੇ ਅਰਬ ਦੇਸ਼ਾਂ ਦੇ ਵਿੱਚ ਇਹੋ ਜਿਹੇ ਕਾਨੂੰਨ ਬਣੇ ਹੋਏ ਆ ਵੀ ਦੁਕਾਨਾਂ ਵੀ ਉਹਨਾਂ ਦੀਆਂ ਖੁੱਲ੍ਹੀਆਂ ਪਈਆਂ, ਕੋਈ ਚੀਜ਼ ਨਹੀਂ ਚੱਕਦਾ।
ਚੋਰੀ ਵਾਲੇ ਹੱਥ ਵੱਢ ਦਿੰਦੇ ਆ।
ਹਾਂ।